ਵਿੱਚ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ, ਉਹਦੇ ਵਿੱਚ ਹੁਕਮਰਾਨ ਪਾਰਟੀ ਵੱਲੋਂ ਜਿਹੜੀਆਂ ਸੰਵਿਧਾਨ ਹੈ ਜਾਂ ਕਾਨੂੰਨ ਹੈ ਜਾਂ ਇਲੈਕਸ਼ਨ ਦੇ ਸਟੇਟ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹਦਾਇਤਾਂ ਨੇ, ਖੁਦ ਆਪ ਧੱਜੀਆਂ ਜਿਹੜੀਆਂ ਸਰਕਾਰ ਦੇ ਹੁਕਮ ਦੇ ਨਾਲ ਉਡਾਈਆਂ ਜਾ ਰਹੀਆਂ। ਪਹਿਲੀ ਸਭ ਤੋਂ ਵੱਡੀ ਉਦਾਹਰਣ ਜਿਹੜੀ ਅੱਜ ਤੱਕ ਮੇਰਾ ਖਿਆਲ ਦੇਸ਼ ਦੇ ਵਿੱਚ ਕਿਸੇ ਵੀ ਇਲੈਕਸ਼ਨ ਦੇ ਵਿੱਚ ਨਹੀਂ ਮਿਲੀ, ਉਹ ਸੀ ਪਟਿਆਲਾ ਦੇ ਐਸਐਸਪੀ ਜਿਹੜੇ ਅਰੁਣ ਸ਼ਰਮਾ ਦੀ ਜਿਹੜੀ ਆਡੀਓ ਕਾਨਫਰੰਸਿੰਗ ਦੇ ਉੱਤੇ ਕਾਲ ਜਿਹੜੀ ਉਹਨਾਂ ਨੇ ਕੀਤੀ, ਉਹ ਅਸੀਂ ਕਮਿਸ਼ਨ ਦੇ ਵੀ ਧਿਆਨ ਦੇ ਵਿੱਚ ਲਿਆਤੀ ਸੀ, ਰਿਟਨ ਕੰਪਲੇਂਟ ਦੇ ਦਿੱਤੀ ਸੀ, ਹਾਈ ਕੋਰਟ ਦੇ ਵਿੱਚ ਵੀ ਜਿਹੜੀ ਹੈ PIL ਜਿਹੜੀ ਹੈ ਪਾਈ ਹੋਈ ਹੈ। ਪਰ ਅਫਸੋਸ ਇਸ ਗੱਲ ਦਾ ਹੈ ਕਿ ਹਾਲੇ ਤੱਕ ਐਡਾ ਸੋਲਿਡ ਸਬੂਤ ਤੇ ਐਡਾ ਖਤਰਨਾਕ ਜਿਹੜਾ ਉਹ ਐਪੀਸੋਡ ਹੋਣ ਦੇ ਬਾਵਜੂਦ ਵੀ ਅੱਜ ਦੀ ਡੇਟ ਦੇ ਵਿੱਚ ਵੀ ਪਟਿਆਲੇ ਦੇ ਵਿੱਚ ਪ੍ਰਸ਼ਾਸਨ ਜਿਹੜਾ ਉਹ ਸਾਰਾ ਉਸੇ ਤਰੀਕੇ ਹੀ ਕਾਇਮ ਹੈ ਜਿਵੇਂ ਪਹਿਲਾਂ ਸੀ। ਇਹ ਟੋਟਲ ਜਿਹੜਾ ਸੁਪਰਵਿਜ਼ਨ ਫੇਲਰ ਹੈਗਾ ਇਹਦਾ ਸਾਡਾ ਸਟੇਟ ਇਲੈਕਸ਼ਨ ਕਮਿਸ਼ਨਰ ਦਾ, ਕਿਉਂਕਿ ਮੇਰੇ ਖਿਆਲ ਅਰਸ਼ਪ੍ਰੀਤ ਕਲੇਰ ਹਰੀ ਥੱਕ ਗਏ ਹੋਣੇ ਆ ਜਾ ਜਾ ਕੇ ਇਲੈਕਸ਼ਨ ਕਮਿਸ਼ਨ ਦੇ ਆਫਿਸ ਦੇ ਵਿੱਚ। ਰਾਤੀ ਵੀ ਗਏ ਸੀ। ਪੰਜਾਬ ਦੇ ਵਿੱਚ ਤੇ ਲੋਕਤੰਤਰ ਦਾ ਕਤਲ ਹੋ ਰਿਹਾ ਸੀ ਤੇ ਜਿਹਨੇ ਪਹਿਰੇਦਾਰੀ ਕਰਨੀ ਸੀ ਉਹਦੇ ਦਫ਼ਤਰ ਦੇ ਵਿੱਚ, ਸਟੇਟ ਇਲੈਕਸ਼ਨ ਕਮਿਸ਼ਨ ਦੇ ਵਿੱਚ ਇਕੱਲਾ ਉਹਨਾਂ ਦਾ ਜਿਹੜਾ ਦਫ਼ਤਰ ਦਾ ਗਾਰਡ ਸੀ, ਡਿਊਟੀ ਤੇ ਚੌਕੀਦਾਰ ਇਕੱਲਾ ਉਹ ਸੀ। ਜਦੋਂ ਸਾਡੀ ਟੀਮ ਉੱਥੇ ਆਸਰੇ ਵਾਸਤੇ ਗਈ ਕਿ ਐਡਾ ਵੱਡਾ ਲੋਕਤੰਤਰ ਦਾ ਘਾਣ ਹੋ ਗਿਆ ਤੇ ਇਲੈਕਸ਼ਨ ਕਮਿਸ਼ਨਰ ਸਾਹਿਬ ਜਿਹੜੇ ਆ ਉਹ ਉੱਥੇ ਦਫ਼ਤਰ ਦੇ ਵਿੱਚ ਇੱਕ ਕਲਰਕ ਨਹੀਂ ਸੀਗਾ, ਕੋਈ ਅਫਸਰ ਨਹੀਂ ਸੀਗਾ, ਸਟੇਟ ਇਲੈਕਸ਼ਨ ਕਮਿਸ਼ਨਰ ਨਹੀਂ ਸੀਗੇ, ਉਹਨਾਂ ਦਾ ਕੋਈ ਹੋਰ ਅਫਸਰ ਨਹੀਂ ਸੀ, ਕਿਉਂਕਿ ਇਹ ਦਿਨ ਉਹਨਾਂ ਵਾਸਤੇ ਇੰਪਾਰਟੈਂਟ ਨਹੀਂ ਸੀ, ਕਿਉਂਕਿ ਇਹ ਦਿਨ ਪੰਜਾਬ ਸਰਕਾਰ ਦਾ ਸੀ। ਇਹ ਦਿਨ ਉਹਨਾਂ ਨੇ ਪੰਜਾਬ ਸਰਕਾਰ ਨੂੰ ਦਿੱਤਾ ਸੀ ਕਿ ਅੱਜ ਤੁਸੀਂ ਆਪਣਾ ਜੋ ਸਥਾਪਤੀ ਕਰਨੀ ਹੈ ਆਪਣੇ ਸਿਸਟਮ ਦੇ ਵਿੱਚ, ਤੁਹਾਨੂੰ ਖੁੱਲ੍ਹੀ ਛੁੱਟੀ ਹੈ। ਸਾਡੀਆਂ ਅੱਖਾਂ ਵੀ ਬੰਦ ਆ, ਅਸੀਂ ਫਿਜ਼ੀਕਲੀ ਵੀ ਦਫ਼ਤਰ ਦੇ ਵਿੱਚੋਂ ਸ਼ਾਮ ਨੂੰ ਉੱਠ ਗਏ ਆ। ਕੀ ਇਹ ਜ਼ਰੂਰੀ ਨਹੀਂ ਹੁੰਦਾ ਕਿ ਇਹੋ ਜਿਹੇ ਐਮਰਜੈਂਸੀ ਹਾਲਾਤ ਦੇ ਵਿੱਚ ਜਿੰਨੀ ਦੇਰ ਤੱਕ ਸਾਰੇ ਪੰਜਾਬ ਦੇ ਵਿੱਚੋਂ ਲਿਸਟਾਂ ਜਿਹੜੀਆਂ ਨੇ ਉਹ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਇਨਸ਼ੋਰ ਕਰ ਲਵੇ ਕਿ ਮੇਰੇ ਕੋਲੇ ਪਹੁੰਚ ਗਈਆਂ ਨੇ, ਤੇ ਲੇਟ ਕਿਉਂ ਹੋ ਰਹੀਆਂ ਲਿਸਟਾਂ, ਇਹਦਾ ਨੋਟਿਸ ਲਵੇ ਤੇ ਕਮਿਸ਼ਨ ਦਫ਼ਤਰ ਛੱਡ ਕੇ ਭੱਜ ਜਾਵੇ?
ਹੁਣ ਮੈਨੂੰ ਨਹੀਂ ਸਮਝ ਲੱਗਦੀ ਕਿ ਹਰ ਕੰਮ ਹਾਈ ਕੋਰਟ ਹੀ ਕਰੇਗੀ। ਹਾਈ ਕੋਰਟ ਦੇ ਵੀ ਆਪਣੇ ਬਹੁਤ ਉਹਨਾਂ ਦੇ ਰੁਝੇਵੇਂ ਨੇ। ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਦਾ ਕੰਮ ਹੈ, ਜਿਹੜਾ ਡਿਪਟੀ ਕਮਿਸ਼ਨਰ ਦਾ ਕੰਮ ਹੈ, ਡਿਪਟੀ ਕਮਿਸ਼ਨਰ ਨਹੀਂ ਉੱਥੇ ਗੱਲ ਸੁਣਦੇ। ਡਿਪਟੀ ਕਮਿਸ਼ਨਰ ਸਾਹਿਬ ਕਹਿੰਦੇ ਜੀ ਰੂਲ ਦੇ ਮੁਤਾਬਕ ਹੋਏਗਾ ਜੀ, ਮੈਂ ਇੰਟਰਫੇਅਰ ਨਹੀਂ ਕਰ ਸਕਦਾ ਜੀ, ਆਰਓ ਨਾਲ ਗੱਲ ਕਰ ਲਓ ਜੀ। ਤੇ ਕਿਹਦੇ ਕੋਲ ਜਾ ਕੇ ਲੋਕੀ ਫਰਿਆਦ ਕਿੱਥੇ ਕਰਨ? ਇਹ ਮੈਂ ਸਮਝਦਾ ਇਸ ਵੇਲੇ ਪੰਜਾਬ ਦੀ ਜਨਤਾ ਦੀ ਜਿਹੜੀ ਆ ਬਹੁਤ ਵੱਡੀ ਤਰਾਸਦੀ ਹੈ।
ਜਿਸ ਤਰ੍ਹਾਂ ਪੰਜਾਬ ਦੇ ਇਤਿਹਾਸ ਦੇ ਵਿੱਚ ਰਿਹਾ ਹੈ, ਸਾਡੀ ਪਾਰਟੀ ਤਾਂ ਪਹਿਲੀ ਵਾਰ ਇਹ ਇਲੈਕਸ਼ਨ ਲੜੀ ਹੈ। ਪਹਿਲੀ ਵਾਰ ਹੀ ਸਾਡੀ ਪਾਰਟੀ ਦੇ ਸਰਪੰਚ ਪੰਚ ਬਣੇ ਸੀ, ਪਹਿਲੀ ਵਾਰ ਹੀ ਹੁਣ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਲੜੇ ਆ। ਪਰ ਜਿੱਥੇ ਕੁਝ ਘਟਨਾਵਾਂ ਹੋਈਆਂ, ਜਿਸ ਤਰ੍ਹਾਂ ਪੰਜਾਬ ਦੇ ਅੰਦਰ ਕਾਂਗਰਸ ਤੇ ਅਕਾਲੀਆਂ ਨੇ ਧੱਕੇਸ਼ਾਹੀ ਤੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ, ਜੋ ਉਹਨਾਂ ਦੀ ਇਹਨਾਂ ਇਲੈਕਸ਼ਨਾਂ 'ਚ ਪਰੰਪਰਾ ਰਹੀ ਹੈ, ਉਹਨੂੰ ਇਸ ਇਲੈਕਸ਼ਨ ਦੇ ਵਿੱਚ ਵੀ ਉਹਨਾਂ ਨੇ ਕੁਝ ਥਾਵਾਂ ਤੇ ਹੁੱਲੜਬਾਜ਼ੀ ਕੀਤੀ, ਗੁੰਡਾਗਰਦੀ ਕੀਤੀ। ਬੀਤੇ ਕੱਲ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਪਿੰਡ ਭਿੰਡੀ ਸੈਦਾਂ ਦੇ ਵਿੱਚ ਜਿਸ ਤਰ੍ਹਾਂ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਲਖਵਿੰਦਰ ਸਿੰਘ ਲੱਖਾ, ਇੱਕ ਸੰਮਤੀ ਦੇ ਉਮੀਦਵਾਰ, ਸਾਡੇ ਤਿੰਨ ਚਾਰ ਹੋਰ ਪਾਰਟੀ ਵਰਕਰ ਸੀਗੇ, ਪੰਜ ਜਾਣੇ, ਜਿਸ ਢੰਗ ਨਾਲ ਕਾਂਗਰਸ ਆਈ ਦੇ ਵਰਕਰਾਂ ਨੇ ਗੋਲੀ ਚਲਾਈ, ਜਿਸ ਢੰਗ ਦੇ ਨਾਲ ਉਹਨਾਂ ਨੂੰ ਰਵਾਇਤੀ ਹਥਿਆਰਾਂ ਨਾਲ ਵੱਢਿਆ, ਉਹ ਸਾਰੇ ਦੇ ਸਾਰੇ ਅਮਨਦੀਪ ਹਸਪੀਟਲ ਦੇ ਵਿੱਚ ਜਿਹੜੇ ਦਾਖਲ ਨੇ। ਹੋਰ ਵੀ ਕਈ ਥਾਵਾਂ ਤੇ ਇਹਨਾਂ ਨੇ ਕੋਸ਼ਿਸ਼ ਕੀਤੀ, ਕਿਉਂਕਿ ਇਹਨਾਂ ਨੂੰ ਐਂ ਲੱਗਦਾ ਕਿ ਜਿੱਦਾਂ ਧੱਕੇਸ਼ਾਹੀ ਕਰਕੇ, ਜਿੱਦਾਂ ਡਰਾ ਧਮਕਾ ਕੇ ਅਸੀਂ ਇਹ ਇਲੈਕਸ਼ਨਾਂ ਜਿਹੜੀਆਂ ਜਿੱਤ ਲਾਂਗੇ। ਔਰ ਉਹਨਾਂ ਦੀ ਕਈ ਸੋਚ ਜਿਹੜੀ ਹੈ ਉਹ ਵੀ ਬਹੁਤ ਨੀਵੇਂ ਲੈਵਲ ਦੀ ਸਾਹਮਣੇ ਆਈ। ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਕਿ ਇੱਕ ਐਮਐਲਏ ਦਾ, ਐਮਪੀ ਦਾ ਮੁੰਡਾ ਕਹਿ ਰਿਹਾ ਕਿ ਜਿਹੜਾ ਆਪ ਦਾ ਐਮਐਲਏ ਆ ਸਾਡੇ ਪੈਰਾਂ 'ਚ ਬਹਿੰਦਾ ਰਿਹਾ, ਸਾਡੇ ਘਰ ਆ ਕੇ ਬਹਿੰਦਾ ਰਿਹਾ। ਹੁਣੇ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ, ਕੁਲਬੀਰ ਸਿੰਘ ਜੀਰਾ ਜਿਹੜੇ ਐਕਸ ਐਮਐਲਏ, ਉਹਨਾਂ ਦੀ ਇੱਕ ਵੀਡੀਓ ਹੈ, ਤੋਂ ਕਿੱਡੇ ਮਾਣ ਦੇ ਨਾਲ ਉਹ ਕਹਿ ਰਹੇ ਆ ਕਿ ਇਹ ਤਾਂ ਗੁੰਡਾਗਰਦੀ ਜਿੰਨੀ ਆਹ ਕੀਤੀ ਆ ਇਹਨਾਂ ਕੋਲ ਤਾਂ ਹੁੰਦੀ ਨਹੀਂ।
ਇਹ ਤੁਸੀਂ ਸੁਣੋ,
15 ਮਿੰਟਾਂ 'ਚ ਪੱਤਰਕਾਰ ਘਰੋਂ ਜਾ ਕੇ ਵੀ ਫਾਈਲਾਂ ਭਰ ਲਿਆਉਂਦੇ ਤੁਸੀਂ। ਮੈਂ ਭਰਾਉਂਦਾ ਹੀ ਰਿਹਾ।
ਆਹ ਦੇਖ ਲਓ,
ਨਾ ਵੀ ਭਰਾਉਣੀਆਂ ਨੇ। ਠੀਕ ਹੈ ਜਨਾਬ, ਕੰਮ ਤਾਂ ਇਹਨਾਂ ਨੇ ਸ਼ੁਰੂ ਕੀਤਾ ਹੈ। ਤੇ ਕੀਤਾ ਬਈ, ਇਹਨੇ ਤੇ ਕਦੋਂ ਕਹਿੰਦਾ ਮੈਂ ਕੰਮ ਅਜੇ ਸਿੱਖੀ, ਮੇਰੇ ਤਰ੍ਹਾਂ ਸਿੱਖੀ, ਤੇਰੇ ਤਰ੍ਹਾਂ ਨਹੀਂ ਸਿੱਖੀ।
ਦੇਖੋ ਕੀ ਕਹਿ ਰਿਹਾ। ਕਹਿੰਦਾ ਮੈਂ ਤੇ ਆਪਣੇ ਘਰ ਸਾਰੀਆਂ ਫਾਈਲਾਂ ਮੰਗਾ ਲੈਂਦਾ ਸੀ ਤੇ ਜਿਹੜੇ ਜਿਹੜੇ ਬੰਦੇ ਕਾਂਗਰਸ ਪਾਰਟੀ ਦੇ ਉਹਨਾਂ ਦੇ ਪੇਪਰ ਰਹਿ ਜਾਂਦੇ, ਬਾਕੀਆਂ ਸਭ ਦੇ ਉਡਾ ਦਿੰਦੇ ਸੀਗੇ। ਇਹਨਾਂ ਨੇ ਤਾਂ ਕਹਿੰਦਾ ਕੀਤਾ ਹੀ ਕੁਝ ਨਹੀਂ। ਸਾਡਾ ਸਰ ਕੋਈ ਏਦਾਂ ਦਾ ਨਿਸ਼ਾਨਾ ਨਹੀਂ ਹੈ। ਸਾਡੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਏਦਾਂ ਦੀ ਘਟਨਾ ਨਹੀਂ ਕੀਤੀ ਕਿ ਜਿੱਥੇ ਫਾਈਲਾਂ ਚੁੱਕ ਕੇ ਆਪਣੇ ਘਰੀਂ ਖੜੀਆਂ ਹੋਣ, ਜਿੱਥੇ ਕਿਤੇ ਮਾਝੇ ਦਾ ਕਹਿੰਦੇ ਆ, ਕਿਤੇ ਵੀ ਤੁਸੀਂ ਦੱਸ ਦਿਓ ਇੱਕ ਦੋ ਜਗ੍ਹਾ ਛੱਡ ਕੇ। ਉਲਟ ਕੀ ਆ ਕਿ ਇਹਨਾਂ ਕੋਲ ਉਮੀਦਵਾਰ ਨਹੀਂ ਸੀਗੇ, ਕਾਂਗਰਸ ਤੇ ਅਕਾਲੀਆਂ ਕੋਲ ਉਮੀਦਵਾਰ ਨਹੀਂ ਸੀ ਹੈਗੇ। ਇਸ ਕਰਕੇ ਝੂਠੇ ਦੋਸ਼ ਲਾਉਣੇ ਕਿ ਇਹ ਤਾਂ ਜੀ ਗੁੰਡਾਗਰਦੀ ਆ ਜੀ, ਇਹ ਏਦਾਂ ਹੈ ਜੀ। ਤੁਹਾਡੇ ਤੋਂ ਪਤਾ ਨਹੀਂ ਕਈ ਬੰਦੇ ਬਹੁਤ ਪੁਰਾਣੇ ਮੀਡੀਆ ਦੇ ਨਾਲ ਜੁੜੇ ਆ। ਡੇਰਾ ਬਾਬਾ ਨਾਨਕ ਦੇ ਵਿੱਚ ਸਰਪੰਚਾਂ ਦੀ ਇਲੈਕਸ਼ਨ 95% ਸਰਪੰਚ ਜਿਹੜੇ ਉਹਨਾਂ ਦੀ ਸਰ ਲਿਸਟ ਉਦਾਂ ਲੱਗ ਜਾਂਦੀ ਸੀ ਜਦੋਂ ਸੁੱਖੀ ਰੰਧਾਵਾ ਜੀ ਤੇ ਅਕਾਲੀ ਦਲ ਦਾ ਉੱਥੇ ਰਾਜ ਸੀਗਾ। ਇਲੈਕਸ਼ਨ ਨਹੀਂ ਹੋਣ ਦਿੰਦੇ, ਡੈਮੋਕ੍ਰੇਸੀ ਖਤਮ, ਕਹਿੰਦੇ ਤੁਸੀਂ ਇਲੈਕਸ਼ਨ ਨਹੀਂ ਲੜ ਸਕਦੇ। ਪਹਿਲੀ ਵਾਰ ਹੈ ਸਰ, ਹਰ ਬੰਦੇ ਨੂੰ ਕਿਹਾ ਇਲੈਕਸ਼ਨ ਲੜੋ, ਇਲੈਕਸ਼ਨ ਦੇ ਵਿੱਚ ਇਮਤਿਹਾਨ ਹੋਊਗਾ। ਸਾਡੇ ਕੋਲ ਇੱਕ ਸਾਲ ਪਿਆ ਯਾਰ, ਅਸੀਂ ਇੰਨਾ ਕੰਮ ਕੀਤਾ, ਅਸੀਂ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਮੰਗਾਂਗੇ। ਅਸੀਂ ਜੋ ਕੰਮ ਕੀਤਾ 4 ਸਾਲ, 3.75 ਸਾਲ, ਉਹਦੇ ਆਧਾਰ ਤੇ ਵੋਟਾਂ ਮੰਗਾਂਗੇ। ਇਹ ਕੀ ਕਹਿੰਦੇ ਆ? ਇਹ ਕਹਿੰਦੇ ਗੁੰਡਾਗਰਦੀ ਦੇ ਨਾਲ। ਇਹ ਕਹਿੰਦੇ ਆ ਕਿ ਇਹ ਕਿੱਦਾਂ ਹੋ ਗਿਆ ਜੀ? ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤੇ ਸਾਡੇ ਬਣਦੇ ਸੀ, ਸਰਪੰਚ ਤੇ ਸਾਡੇ ਬਣਦੇ ਸੀ, ਐਮਐਲਏ ਤਾਂ ਇਹੀ ਬਣਦੇ ਸੀਗੇ, ਇਹ ਕਿੱਥੋਂ ਆ ਗਏ ਜੀ ਆਮ ਆਦਮੀ ਪਾਰਟੀ ਵਾਲੇ? ਇਹ ਪੰਜਾਬ ਚੋਂ ਆਏ ਆ, ਇਹ ਲੋਕਾਂ ਦੇ ਚੁਣੇ ਆ, ਲੋਕਾਂ ਦੇ ਹੁਣ ਚੁਣਨੇ ਆ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਅੱਜ ਸ਼ਾਮ ਤੱਕ ਪੇਪਰ ਵਾਪਸੀ ਤੋਂ ਬਾਅਦ ਤੁਹਾਨੂੰ ਪਤਾ ਲੱਗ ਜੂ ਕਿ ਟੋਟਲ ਕਿੰਨੇ ਉਮੀਦਵਾਰ ਆਮ ਆਦਮੀ ਪਾਰਟੀ ਦੇ, ਕਾਂਗਰਸ ਦੇ, ਅਕਾਲੀ ਦਲ ਦੇ, ਬੀਜੇਪੀ ਦੇ, ਜਿਹਨੇ ਜਿਹਨੇ ਵੀ ਇਲੈਕਸ਼ਨ ਲੜੀ ਹੈ, ਆਜ਼ਾਦ ਉਮੀਦਵਾਰ ਕਿੰਨੇ ਜਿਹੜੇ ਰਹਿ ਜਾਣਗੇ। ਸ਼ਾਮ ਨੂੰ ਤੁਹਾਨੂੰ ਚੋਣ ਕਮਿਸ਼ਨ ਦੀ ਜਿਹੜੀ ਲਿਸਟ ਆ ਜਾਣੀ ਹੈ ਔਰ ਤੁਸੀਂ ਦੇਖਿਓ ਕਿ ਇੰਨੇ ਉਮੀਦਵਾਰ ਇਲੈਕਸ਼ਨ ਲੜੇ, ਕਿਸੇ ਦਾ ਕੋਈ ਪੇਪਰ ਨਹੀਂ ਰੱਦ ਹੋਇਆ, ਕੁਛ ਨਹੀਂ ਹੋਇਆ ਸਾਡੇ ਹਲਕਿਆਂ ਦੇ ਵਿੱਚ। ਅਸੀਂ ਤਾਂ ਗਏ ਹੀ ਨਹੀਂ ਯਾਰ। ਅਸੀਂ ਤਾਂ ਕਿਹਾ ਦਾਖਲ ਕਰਾਓ, ਜਿੰਨੇ ਵੀ ਪਰਚੇ ਕਰਾਉਣੇ ਆ ਕਰਾਓ, ਜਿਹਦੇ ਕੋਈ ਇਤਰਾਜ਼ ਨਹੀਂ ਇੱਕ ਦੂਜੇ ਦੇ ਉੱਤੇ ਇਤਰਾਜ਼ ਲਾਓ। ਜੇ ਕਿਸੇ ਦਾ ਕੋਈ ਇਤਰਾਜ਼ ਸਹੀ ਹੋਊ ਤੇ ਆਪੇ ਰਿਟਰਨਿੰਗ ਅਫਸਰ ਨੇ ਵੇਖ ਲੈਣਾ ਕਿ ਸਹੀ ਹੈ ਕਿ ਨਹੀਂ ਸਹੀ।